ਹੈਲੋ।
ਹੈਲੋ।
ਡੈਡੀ, ਮੈਨੂੰ ਇੱਕ ਗੱਲ ਦੱਸੋ, ਜਦ ਵੀ ਕੋਈ ਆਪਣਾ ਪੰਜਾਬੀ ਤਰੱਕੀ ਕਰਦਾ ਹੈ, ਲੋਕੀ ਉਹਨੂੰ ਖਾਲਿਸਤਾਨੀ ਕਿਉਂ ਕਹਿਣ ਲੱਗ ਜਾਂਦੇ ਆ? ਸਿੱਧੂ ਮੂਸੇਵਾਲਾ ਸੀਗਾ, ਲੋਕੀ ਉਹਨੂੰ ਵੀ ਖਾਲਿਸਤਾਨੀ ਕਹਿੰਦੇ ਸੀਗੇ। ਫਿਰ ਸ਼ੁਭ ਤੇ ਅਰਸ਼ਦੀਪ, ਉਹਨੂੰ ਵੀ ਲੋਕੀ ਖਾਲਿਸਤਾਨੀ ਕਹਿਣ ਲੱਗ ਗਏ। ਹੁਣ ਦਿਲਜੀਤ ਦੋਸਾਂਝ ਦੀ ਫਿਲਮ ਆਈ ਹੈ ਸਰਦਾਰ ਜੀ 3, ਇੱਕ ਤਾਂ ਲੋਕੀ ਉਹਦੀ ਫਿਲਮ ਨੂੰ ਬੈਨ ਕਰ ਰਹੇ ਆ, ਨਾਲੇ ਉਹਨੂੰ ਖਾਲਿਸਤਾਨੀ ਕਹੀ ਜਾਂਦੇ ਆ।
ਪੁੱਤਰ, ਪਹਿਲਾਂ ਤਾਂ ਖਾਲਿਸਤਾਨੀ ਵਰਡ ਦਾ ਮਤਲਬ ਸਮਝੋ। Khalistani is originated from Arabic word ਖਾਲਿਸ, ਜਿਸ ਦਾ ਮਤਲਬ ਹੈ ਪਿਓਰ, ਸੈਕਰਡ, ਅਨਕਰਪਟਡ, ਅਨਅਡਲਟਰੇਟਡ। ਤੇ ਖਾਲਿਸਤਾਨ ਦਾ ਮਤਲਬ ਹੋਇਆ ਦ ਲੈਂਡ ਆਫ ਪਿਓਰ। ਇਹ ਕੋਈ ਪਾਰਟਿਕੂਲਰ ਲੈਂਡ ਨਹੀਂ ਹੈ, ਇਸ ਦਾ ਕੋਈ ਬਾਰਡਰ ਨਹੀਂ ਹੈ। ਖਾਲਸ ਸੋਚ ਵਾਲੇ ਜਿੱਥੇ ਰਹਿਣਗੇ, ਉਹ ਖਾਲਿਸਤਾਨ ਹੈ। ਤੇ ਹੁਣ ਤੂੰ ਖਾਲਿਸਤਾਨੀ ਦਾ ਮਤਲਬ ਸਮਝ ਲੈ, one who believes in equality। ਕਿਸੇ ਧਰਮ, ਜਾਤ, ਊਚ ਨੀਚ ਚ ਭੇਦਭਾਵ ਨਹੀਂ ਕਰਦਾ, ਸਾਰਿਆਂ ਨੂੰ ਇੱਕੋ ਬਰਾਬਰ ਸਮਝਦਾ ਹੈ। Recognizes whole human race as one. Khalistani is protector of rights. ਹਮੇਸ਼ਾ ਸੱਚ ਦੇ ਨਾਲ ਖੜਦਾ ਹੈ, ਓਪਰੈਸ ਦੇ ਨਾਲ ਖੜਦਾ ਹੈ, ਇਨਜਸਟਿਸ ਦੇ ਖਿਲਾਫ ਖੜਦਾ ਹੈ, ਮਜ਼ਲੂਮਾਂ ਦੇ ਨਾਲ ਖੜਦਾ ਹੈ। Khalistani is always fearless, ਜਿਹਨੂੰ ਸਿਰਫ ਪਰਮਾਤਮਾ ਦਾ ਡਰ ਆ, ਹੋਰ ਕਿਸੇ ਦਾ ਡਰ ਨਹੀਂ ਹੈ। Khalistani always helps needy with his 10%. ਚਾਹੇ ਬਲੱਡ ਡੋਨੇਸ਼ਨ ਹੋਵੇ, ਚਾਹੇ ਡਿਜ਼ਾਸਟਰ ਰਿਲੀਫ ਹੋਵੇ, ਚਾਹੇ ਲੰਗਰ ਹੋਵੇ, ਚਾਹੇ ਹਿਊਮਨ ਰਾਈਟਸ ਦੀ ਰਾਖੀ ਹੋਵੇ, ਚਾਹੇ ਕੁਝ ਵੀ, ਹਮੇਸ਼ਾ ਆਪਣੀ ਇਨਕਮ ਦੇ ਦਸਵੰਧ ਦੇ ਨਾਲ ਲੋੜਵੰਦਾਂ ਦੀ ਮਦਦ ਕਰਦਾ ਹੈ। ਤੇ ਇਨ ਸ਼ਾਰਟ, ਖਾਲਿਸਤਾਨੀ ਬਾਰਡਰਸ ਦੀ ਲੜਾਈ ਨਹੀਂ, ਪ੍ਰਿੰਸੀਪਲ ਦੀ ਲੜਾਈ ਲੜਦਾ ਹੈ।
ਡੈਡੀ, ਪਰ ਲੋਕਾਂ ਨੇ ਤਾਂ ਖਾਲਿਸਤਾਨੀ ਨੂੰ ਪਤਾ ਨਹੀਂ ਕਿੰਨਾ ਨੈਗੇਟਿਵ ਬਣਾਇਆ ਹੈ, ਜਿਵੇਂ ਕਿ ਇਹ ਦੇਸ਼ ਧਰੋਹੀ ਹੁੰਦੇ ਆ, ਅੱਤਵਾਦੀ ਹੁੰਦੇ ਆ।
ਬੇਟੇ, ਇਹ ਤਾਂ ਪੋਲੀਟੀਕਲ ਏਜੰਡਾ ਹੈ, ਸਿਆਸਤ ਹੈ ਜਿਹਨੇ ਇਸ ਚੀਜ਼ ਨੂੰ ਖਰਾਬ ਕਰਤਾ। ਹੁਣ ਅੱਜ ਤੋਂ ਬਾਅਦ ਜੇ ਕੋਈ ਤੁਹਾਨੂੰ ਖਾਲਿਸਤਾਨੀ ਕਹੇ ਤਾਂ ਪ੍ਰਾਊਡ ਫੀਲ ਕਰੋ ਤੇ ਉਹਦਾ thank you ਕਰੋ, ਠੀਕ ਹੈ?
Thank you daddy, sorry, thank you Khalistani.
Welcome Khalistani. ਜੇ ਹੁਣ ਤੁਹਾਨੂੰ ਵੀ ਕੋਈ ਖਾਲਿਸਤਾਨੀ ਕਹੇ ਤੇ ਪ੍ਰਾਊਡ ਫੀਲ ਕਰੋ ਤੇ ਇਸ ਰੀਲ ਨੂੰ ਸ਼ੇਅਰ ਕਰਕੇ ਤੇ ਲੋਕਾਂ ਨੂੰ ਅਸਲ ਮਤਲਬ ਸਮਝਾਓ।